ਕਿੱਥੇ ਪਹੁੰਚਾਤਾ, ਚਾਵਲੇ ਨੂੰ ਕਿੱਥੇ ਪਹੁੰਚਾਤਾ, ਉਹ ਮਹਿਤੇ ਨੂੰ ਕਿੱਥੇ ਪਹੁੰਚਾਤਾ। ਤੂੰ ਵੀ ਸਿਆਣਾ ਬਣ, ਤੂੰ ਇੰਨੀਆਂ ਰਾਏ ਮਸ਼ਵਰੇ ਨਹੀਂ ਦੇਈਦੇ ਹੁੰਦੇ, ਆਪਦਾ ਵੇਖ। ਤੇ ਕਮਿਟਮੈਂਟ ਹੋਈ ਸੀ ਕਿ ਮੈਨੂੰ ਉਹਨਾਂ ਪੁੱਛਿਆ ਕੀ ਚਾਹੁੰਦਾ, ਮੈਂ ਜੀ ਮੈਂ ਚਾਹੁੰਦਾ ਕਿ ਪੰਥ ਤੇ ਪੰਜਾਬ ਦੀ ਅਗਵਾਈ ਤੁਸੀਂ ਕਰੋ, ਚੰਗੇ ਢੰਗ ਨਾਲ ਕਰੋ ਤੇ ਮਾਫੀ ਮੰਗੋ ਅਕਾਲ ਤਖਤ ਸਾਹਿਬ ਤੋਂ। ਕਹਿੰਦਾ ਯਾਰ ਤੇਰੇ ਨਾਲ ਵਾਅਦਾ ਹੋ ਗਿਆ, ਆਪਾਂ ਮੰਗਾਂਗੇ ਮਾਫੀ। ਉਹ ਚੱਕਰ ਦੇ ਵਿੱਚ ਜਦੋਂ ਇੱਕ ਕਮਿਟਮੈਂਟ ਹੋ ਜਾਂਦੀ ਹੈ ਤਾਂ ਕਮਿਟਮੈਂਟ ਦੇ ਮੁਤਾਬਕ ਉਹ ਚੱਲਣ ਵੀ ਲੱਗ ਪਏ, ਭਾਵੇਂ ਕਿਹੜੇ ਹਾਲਾਤਾਂ 'ਚ ਚੱਲੇ।
ਉਹਨਾਂ ਨੇ ਮੁਆਫੀ
ਲੇਕਿਨ ਕਰਕੇ ਆਉਂਦਾ। ਇਹੋ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਕਹਿ ਕੇ ਆਇਆ ਜਿੱਦਣ ਮੈਂ ਅਸਤੀਫਾ ਦਿੱਤਾ ਹੈ, ਮੈਨੂੰ ਉਹਨਾਂ ਦਾ ਕੀ ਕਹਿਣਾ ਸੀ, ਮੈਨੂੰ ਕਹਿੰਦੇ ਕਰਨੈਲ ਸਿਆਂ ਸਿਆਣਾ ਬਣ, ਵੇਖ ਮੈਂ ਵਲਟੋਹਾ ਸਾਹਿਬ ਨੂੰ ਕਿੱਥੇ ਭੇਜ ਦਿੱਤਾ। ਮੈਂ ਤਾਂ ਸਾਫ਼ ਕਰਕੇ ਕਹਿ ਰਿਹਾ ਨਾ। ਉਹ ਕਹਿੰਦਾ ਮੈਂ ਵਲਟੋਹੇ ਨੂੰ ਕਿੱਥੇ ਪਹੁੰਚਾਤਾ, ਚਾਵਲੇ ਨੂੰ ਕਿੱਥੇ ਪਹੁੰਚਾਤਾ, ਉਹ ਮਹਿਤੇ ਨੂੰ ਕਿੱਥੇ ਪਹੁੰਚਾਤਾ। ਤੂੰ ਵੀ ਸਿਆਣਾ ਬਣ, ਤੂੰ ਇੰਨੀਆਂ ਰਾਏ ਮਸ਼ਵਰੇ ਨਹੀਂ ਦੇਈਦੇ ਹੁੰਦੇ, ਆਪਦਾ ਵੇਖ ਤੇ ਆਪਦਾ ਭਵਿੱਖ ਵੇਖ। ਤੋ ਉਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਜਦੋਂ ਸਮੇਂ ਦੇ ਵਿੱਚ ਹੋਈਆਂ ਤੇ ਉਦੋਂ ਨਿਗਾਹ ਆਇਆ।
ਤੁਸੀਂ ਸਭ ਤੋਂ ਬਾਅਦ ਦੇ ਵਿੱਚ ਛੱਡ ਕੇ ਆਏ ਸੀ, ਇਹ ਵੀ ਇੱਕ ਸਵਾਲ ਖੜਾ ਹੁੰਦਾ ਕਿ ਇਹ ਕੀ ਕਾਰਨ ਸੀ, ਪਹਿਲਾਂ ਕਿਉਂ ਨਹੀਂ ਉਹ ਭਾਵਨਾ ਜਾਗੀ?
ਹਾਂਜੀ, ਮੈਂ ਦੇਖੋ ਜੀ, ਮੇਰੀ ਹਰ ਸੰਭਵ ਕੋਸ਼ਿਸ਼ ਸੀ, ਇੱਕ ਕਮਿਟਮੈਂਟ ਹੋਈ ਸੀ ਮੇਰੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਪੁੱਛ ਲਿਓ ਉਹਨਾਂ ਨੂੰ।
ਹੂੰ ਹੂੰ
ਉਹਨਾਂ ਦੇ ਨਾਲ ਕਮਿਟਮੈਂਟ ਹੋਈ ਸੀ ਕਿ ਮੈਨੂੰ ਉਹਨਾਂ ਪੁੱਛਿਆ ਕੀ ਚਾਹੁੰਦਾ, ਮੈਂ ਜੀ ਮੈਂ ਚਾਹੁੰਦਾ ਕਿ ਪੰਥ ਤੇ ਪੰਜਾਬ ਦੀ ਅਗਵਾਈ ਤੁਸੀਂ ਕਰੋ, ਚੰਗੇ ਢੰਗ ਨਾਲ ਕਰੋ ਤੇ ਮਾਫੀ ਮੰਗੋ ਅਕਾਲ ਤਖਤ ਸਾਹਿਬ ਤੋਂ।
ਹੂੰ
ਕਹਿੰਦਾ ਯਾਰ ਤੇਰੇ ਨਾਲ ਵਾਅਦਾ ਹੋ ਗਿਆ, ਆਪਾਂ ਮੰਗਾਂਗੇ ਮਾਫੀ।
ਹੂੰ ਹੂੰ
ਉਹ ਚੱਕਰ ਦੇ ਵਿੱਚ ਜਦੋਂ ਇੱਕ ਕਮਿਟਮੈਂਟ ਹੋ ਜਾਂਦੀ ਹੈ ਤਾਂ ਕਮਿਟਮੈਂਟ ਦੇ ਮੁਤਾਬਕ ਉਹ ਚੱਲਣ ਵੀ ਲੱਗ ਪਏ, ਭਾਵੇਂ ਕਿਹੜੇ ਹਾਲਾਤਾਂ 'ਚ ਚੱਲੇ।
ਉਹਨਾਂ ਨੇ ਮੁਆਫੀ ਮੰਗੀ, ਇਸ ਤੋਂ ਬਾਅਦ ਕਿਉਂ ਛੱਡਿਆ?
ਲੇਕਿਨ
ਇਹੀ ਸਵਾਲ ਖੜਾ ਹੁੰਦਾ।
ਨਾ ਨਾ, ਉਸ ਤੋਂ ਬਾਅਦ ਜਿਹੜੀ ਦੂਸਰੀ ਜਦੋਂ ਅਕਾਲੀ ਦਲ ਨੂੰ ਦੀ ਗੱਲ ਆਈ ਕਿ ਪ੍ਰਧਾਨ ਜੀ ਤੁਸੀਂ ਪ੍ਰਧਾਨਗੀ ਸਮੇਂ-ਸਮੇਂ ਕਿਹੜੀ ਪਾਰਟੀ ਦੇ ਵਿੱਚ ਪ੍ਰਧਾਨ ਆਪਣਾ ਅਸਤੀਫਾ ਨਹੀਂ ਦਿੰਦਾ, ਤੁਸੀਂ ਅਸਤੀਫਾ ਦੇ ਕੇ ਕੁਝ ਸਮਾਂ ਲਈ ਪਾਸੇ ਤਾਂ ਹੋ ਕੇ ਤਾਂ ਵੇਖੋ, ਤੁਹਾਨੂੰ ਆਪ ਆਵਾਜ਼ ਮਾਰ ਕੇ ਪੰਥ ਆਵਾਜ਼ ਮਾਰੇਗਾ, ਤੁਸੀਂ ਫਿਰ ਆ ਜਿਓ।
ਹੂੰ
ਧੱਕੇ ਨਾਲ ਕੋਈ ਪ੍ਰਧਾਨ ਬਣਦਾ ਕੀ ਫਾਇਦਾ ਸਾਨੂੰ? ਅਸੀਂ ਦੇਖੋ ਸਾਡੀ ਮਜਬੂਰੀ ਸੀ, ਅਸੀਂ ਫੈਡਰੇਸ਼ਨ ਦੇ, ਮੈਨੂੰ ਪੰਜ ਸਿੰਘ ਸਾਹਿਬਾਨ ਨੇ All India Sikh Student Federation ਦਾ ਪ੍ਰਧਾਨ ਬਣਾਇਆ ਸੀ। ਜਿਵੇਂ ਹੁਣ ਪੰਜ ਮੈਂਬਰੀ ਕਮੇਟੀ ਬਣੀ ਹੈ 19 ਜਨਵਰੀ 1995 ਨੂੰ। ਤਾਂ ਜਦੋਂ ਫਿਰ ਸਾਨੂੰ ਕੋਈ ਅੱਗੇ ਰਸਤਾ ਨਹੀਂ ਸੀ ਲੱਭ ਰਿਹਾ ਕਿ ਅਸੀਂ ਜਾਈਏ ਕਿੱਥੇ, ਕਿਉਂਕਿ ਇੱਧਰ ਅਕਾਲੀ ਦਲ ਦੇ ਵਿੱਚ ਇਹਨਾਂ ਦੇ ਹਲਕੇ ਇਸ ਤਰੀਕੇ ਨਾਲ ਵੰਡੇ ਹੋਏ ਸੀ। ਸਾਡੇ ਹਲਕੇ 'ਚ ਜੀ ਉਹ ਟਕਸਾਲੀ ਜਥੇਦਾਰ ਹੈ ਜੀ ਹਰੀ ਸਿੰਘ ਜੀਰਾ, ਤੁਹਾਨੂੰ ਇੱਥੋਂ ਮੌਕਾ ਨਹੀਂ ਮਿਲ ਸਕਦਾ। ਅਸੀਂ ਫੈਡਰੇਸ਼ਨ ਦੇ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਰਹੇ, ਦਾੜ੍ਹੀਆਂ ਸਾਡੀਆਂ ਚਿੱਟੀਆਂ ਹੋ ਗਈਆਂ।
ਹੂੰ
ਤਾਂ ਫਿਰ ਲੋਕਾਂ ਨੇ ਸਾਨੂੰ ਕਹਿਣਾ ਸ਼ੁਰੂ ਕਰਤਾ, ਯਾਰ ਹੁਣ ਤਾਂ ਛੱਡ ਦਿਓ, ਅਸੀਂ ਅੱਗੋਂ ਬਥੇਰੀਆਂ ਦਲੀਲਾਂ ਦਿੰਦੇ ਸਾਂ ਕਿ ਫੈਡਰੇਸ਼ਨ ਸਾਡੀ ਜਮਾਤ ਏ, ਅਕਾਲੀ ਦਲ ਸਾਡੀ ਜਮਾਤ ਏ, ਅਸੀਂ ਫੈਡਰੇਸ਼ਨ ਤੋਂ ਬਾਅਦ ਅਕਾਲੀ ਦਲ ਨੂੰ ਜੁਆਇਨ ਕਰਨਾ, ਪਰ ਸਾਨੂੰ ਕੋਈ ਮੌਕਾ ਨਹੀਂ ਮਿਲ ਰਿਹਾ ਤੇ ਅਸੀਂ ਕੋਈ ਪਲੇਟਫਾਰਮ 'ਤੇ ਰਹਿ ਕੇ ਕੰਮ ਤਾਂ ਕਿਤੇ ਕਰਨਾ ਹੀ ਹੈ ਨਾ ਆਪਣੇ ਆਪ ਨੂੰ, ਜਿਹੜੇ ਸਾਡੇ ਸਾਥੀ ਨੇ। ਤਾਂ ਇਹ ਵੀ ਉਦਾਹਰਣਾਂ ਦਿੱਤੀਆਂ। ਇੱਕ ਦਿਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫੈਡਰੇਸ਼ਨ ਦੇ ਪੁਰਾਣੇ ਆਗੂਆਂ ਨੂੰ, ਮੈਨੂੰ ਬੁਲਾਇਆ, ਵਲਟੋਹਾ ਸਾਹਿਬ ਨੂੰ ਬੁਲਾਇਆ, ਚਾਵਲਾ ਸਾਹਿਬ ਨੂੰ, ਮਹਿਤਾ ਸਾਹਿਬ ਨੂੰ, ਸਾਰਿਆਂ ਨੂੰ ਬੁਲਾਇਆ ਤੇ ਇੱਕ ਮੀਟਿੰਗ ਕੀਤੀ 2.5 ਘੰਟੇ ਸਾਡੇ ਨਾਲ ਪਾਰਟੀ ਦੇ ਦਫ਼ਤਰ 'ਚ। ਤੇ ਅਸੀਂ ਉਹਨਾਂ ਨੂੰ ਸਾਰਾ ਦੱਸਿਆ। ਕਹਿੰਦਾ ਯਾਰ ਤੁਸੀਂ ਫੈਡਰੇਸ਼ਨ ਵਾਲੇ, ਅਸੀਂ ਨਹੀਂ ਫੈਡਰੇਸ਼ਨ ਵਾਲੇ, ਅਸੀਂ ਫੈਡਰੇਸ਼ਨ ਸਾਡਾ ਪਿਛੋਕੜ ਏ, ਅਸੀਂ ਹੁਣ ਅਕਾਲੀ ਹਾਂ। ਕਹਿੰਦਾ ਨਹੀਂ, ਅਸੀਂ ਤਾਂ ਤੁਹਾਨੂੰ ਫੈਡਰੇਸ਼ਨ ਵਾਲੇ ਹੀ ਮੰਨਦੇ ਹਾਂ। ਮੈਂ ਕਿਹਾ ਜੀ ਫਿਰ ਤੁਸੀਂ ਸਾਨੂੰ ਮਤਲਬ ਕਿ ਜਾਤ ਬਰਾਦਰੀ 'ਚ ਵੰਡ ਦਿਓ। ਹੱਸਦੇ ਰਹੇ ਕਿ ਤੁਸੀਂ ਕਿ ਅਸੀਂ ਕੋਈ ਤੁਹਾਡੇ ਤੋਂ ਵੱਖਰੇ ਥੋੜ੍ਹਾ, ਅਛੂਤ ਥੋੜ੍ਹਾ। ਫੈਡਰੇਸ਼ਨ ਹੀ ਲੀਡਰਸ਼ਿਪ ਦਿੰਦੀ ਰਹੀ ਹੈ ਅਕਾਲੀ ਦਲ ਨੂੰ ਤੇ ਅਕਾਲੀ ਦਲ ਦੇ ਵਿੱਚ ਸਾਨੂੰ ਮਾਣ ਸਨਮਾਨ ਮਿਲੇਗਾ ਤੇ ਅਸੀਂ ਕਿੱਧਰ ਹੋਰ ਕਿੱਧਰ ਜਾਣਾ।
ਹੂੰ
ਸਾਡੇ ਕੁਝ ਬੰਦੇ ਕਾਂਗਰਸ 'ਚ ਗਏ, ਵੀਰ ਦਵਿੰਦਰ ਸਿੰਘ ਗਿਆ, ਜਗਮੀਤ ਸਿੰਘ ਬਰਾੜ ਗਿਆ, ਰਾਮੂਵਾਲੀਆ ਗਿਆ, ਹੋਰ ਹਰਮਿੰਦਰ ਸਿੰਘ ਗਿੱਲ ਗਿਆ, ਪਰ ਜਿਹੜਾ ਮਾਣ ਸਤਿਕਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਮੈਂਬਰ ਦੇ ਤੌਰ 'ਤੇ ਵੀ ਸਾਨੂੰ ਮਿਲਦਾ, ਉਹ ਬੜਾ ਵੱਡਾ, ਸਾਡੀ ਆਪਣੀ ਪੰਥ ਦੀ ਜਮਾਤ ਹੈ।
ਹੂੰ
ਸੋ ਸਾਡੇ ਨਾਲ ਵੀ ਬਹੁਤ ਕੁਝ ਹੋਇਆ, ਲੇਕਿਨ
ਪਰ ਉਹ ਮਾਨ ਸਨਮਾਨ ਵੀ ਮਿਲਿਆ, ਫਿਰ ਕਿਉਂ ਛੱਡਣ ਦਾ ਕਾਰਨ ਬਣਿਆ?
ਉਹ ਛੱਡਣ ਦਾ ਇੱਕੋ ਇੱਕ ਕਾਰਨ ਸੀ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਬੰਦਿਆਂ ਨੇ ਕਹਿਤਾ ਅਕਾਲ ਤਖਤ ਸਾਹਿਬ ਦੇ ਹੁਕਮ ਨਾਲੋਂ ਆਪਾਂ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਹੁਕਮ ਵੱਡਾ ਹੈ, ਆਪਾਂ ਨੂੰ ਉਹ ਮੰਨਣਾ ਚਾਹੀਦਾ, ਨਹੀਂ ਤਾਂ ਆਪਣੀ ਮਾਨਤਾ ਰੱਦ ਹੋ ਜਾਏਗੀ। ਅਸੀਂ ਇਹ ਦਲੀਲ ਦੇ ਹਾਂ ਕਿ ਮਾਨਤਾ ਪਹਿਲੀ ਗੱਲ ਤਾਂ ਰੱਦ ਹੋ ਹੀ ਨਹੀਂ ਸਕਦੀ, ਜੇ ਹੋ ਵੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ 80 ਸਾਲ ਬਿਨਾਂ ਸਰਕਾਰ ਤੋਂ ਵੀ ਚੱਲਦਾ ਰਿਹਾ।
ਹੂੰ।
ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਵਿੱਚ 105 ਸਾਲ ਦੇ ਵਿੱਚ ਤਕਰੀਬਨ 20-25 ਸਾਲ ਹੀ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਕੀਤਾ, ਬਾਕੀ 80 ਸਾਲ ਤਾਂ ਸੰਘਰਸ਼ ਹੀ ਕੀਤਾ। ਜੇ ਆਪਾਂ ਹੋਰ 2-4 ਸਾਲ ਸੰਘਰਸ਼ ਕਰ ਲਾਂਗੇ, ਕੀ ਭਾਰਤੀ ਜਨਤਾ ਪਾਰਟੀ